ਜਿਹੜੀਆਂ ਸੂਰਤਾਂ ਚੜ੍ਹਦੀਆਂ ਬੱਗੀਆਂ ਤੇ, ਤੇ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਜਿਹੜੀਆਂ ਜ਼ੁਲਫਾਂ ਨੂੰ ਅਤਰ ਫਰੇਬ ਲੱਗੇ, ਤੇ ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ। ਘੋੜੀ ਕਾਲ ਦੀ ਚੜ੍ਹ ਪਰਦੇਸ ਗਈਆਂ, ਤੇ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਛੱਡ ਜਾਣਾ, ਛੱਡ ਜਾਣਾ ਸੰਸਾਰ ਇੱਕ ਦਿਨ ਛੱਡ ਜਾਣਾ, ਛੱਡ ਜਾਣਾ, ਛੱਡ ਜਾਣਾ ਸੰਸਾਰ ਇੱਕ ਦਿਨ ਛੱਡ ਜਾਣਾ। ਕਿਉਂ ਕਰਦਾ ਤੂੰ ਮੇਰੀ ਮੇਰੀ, ਜੱਗ ਤੇ ਕੋਈ ਮੈਨੇ ਯਾਦ ਨੀ ਤੇਰੀ। ਨਾ ਬਹੁਤੇ ਪੈਰ ਪਸਾਰ ਇੱਕ ਦਿਨ ਛੱਡ ਜਾਣਾ, ਛੱਡ ਜਾਣਾ ਸੰਸਾਰ ਇੱਕ ਦਿਨ ਛੱਡ ਜਾਣਾ। ਹਿੱਕ ਤੇ ਧਰ ਕੇ ਕੀ ਲੈ ਜਾਣਾ, ਸਭ ਕੁਛ ਇੱਥੇ ਹੀ ਰਹਿ ਜਾਣਾ। ਤੂੰ ਕੱਢ ਦਿਲੋਂ ਹੰਕਾਰ ਇੱਕ ਦਿਨ ਛੱਡ ਜਾਣਾ, ਛੱਡ ਜਾਣਾ ਸੰਸਾਰ ਇੱਕ ਦਿਨ ਛੱਡ ਜਾਣਾ। ਛੱਡ ਲੜਾਈ ਝਗੜਾ ਕਰਨਾ, ਬੋਲ ਕਬੋਲ ਵੀ ਸਿੱਖ ਲੈ ਜਰਨਾ। ਨਾ ਹੱਕ ਕਿਸੇ ਦਾ ਮਾਰ ਇੱਕ ਦਿਨ ਛੱਡ ਜਾਣਾ, ਛੱਡ ਜਾਣਾ ਸੰਸਾਰ ਇੱਕ ਦਿਨ ਛੱਡ ਜਾਣਾ। ਚਾਰ ਦਿਨਾਂ ਦੀ ਜਿੰਦ ਪਰਾਉਣੀ, ਛੱਡ ਜੇਗਾ ਹਾੜੀ ਜਾਂ ਸਾਉਣੀ। ਤੂੰ ਸਭ ਨੂੰ ਦੇ ਸਤਕਾਰ ਇੱਕ ਦਿਨ ਛੱਡ ਜਾਣਾ, ਛੱਡ ਜਾਣਾ ਸੰਸਾਰ ਇੱਕ ਦਿਨ ਛੱਡ ਜਾਣਾ। ਦਿਲ ਚੋਂ ਨਫ਼ਰਤ ਕੱਢ ਦੇ ਮੱਖਣਾ, ਛਿੰਦਿਆ ਫਿਰ ਨੀ ਦੋ ਪਲ ਰੱਖਣਾ। ਭਾਰੀ ਰੂਪ ਰਹੂ ਦਿਨ ਚਾਰ ਇੱਕ ਦਿਨ ਛੱਡ ਜਾਣਾ, ਛੱਡ ਜਾਣਾ ਸੰਸਾਰ ਇੱਕ ਦਿਨ ਛੱਡ ਜਾਣਾ।